ਕੁਲਵਿੰਦਰ ਸਿੰਘ ਹੈ ਜੀ।
ਅੱਜ ਜਿਹੜੀਆਂ ਇਲੈਕਸ਼ਨ ਹੋ ਰਹੀਆਂ ਹੋਈਆਂ ਸੀਗੀਆਂ, ਪ੍ਰਧਾਨਗੀ ਨੂੰ ਲੈ ਕੇ ਕੀ ਮਸਲਾ ਅੱਜ ਇੱਥੇ ਮਤਾ ਪਾਇਆ ਗਿਆ? ਹੈਲੋ।
ਪ੍ਰਧਾਨਗੀ ਲੈ ਕੇ ਹਜੇ ਕੋਈ ਮਤੇ ਵਾਲੀ ਕੋਈ ਗੱਲ ਨਹੀਂ ਹੋਈ ਹਜੇ। ਹਜੇ ਸਾਰੇ ਮੈਂਬਰ ਇੱਧਰ ਸਾਡੇ ਆ ਮੈਂਬਰ ਖੜੇ ਨੇ, ਸਾਰੇ ਮੈਂਬਰ ਖੜੇ ਨੇ। ਇੱਕ ਮੈਂਬਰ ਦੇ ਉੱਤੇ ਐਲੀਗੇਸ਼ਨ ਲੱਗਿਆ, ਜਿਹੜਾ ਮੈਂਬਰ ਆ ਜਨੌਦੇ ਪਿੰਡ ਤੋਂ ਆ, ਉਹ ਹੈਗਾ ਹਿਆਣੇ ਪਿੰਡ ਦਾ, ਹਿਆਣੇ ਪਿੰਡ ਦਾ ਨੰਬਰਦਾਰ ਆ ਜੀ ਉਹ। ਉਹ ਹਿਆਣੇ ਦੀ ਉਹਦੇ ਵੋਟ ਆ ਤੇ ਉਹ 420 ਦੇ ਵਿੱਚ ਉੱਥੋਂ ਮੈਂਬਰ ਬਣਿਆ ਵਾ। ਇਹ ਚੱਕਰ ਪਿਆ ਵਾ ਜੀ ਇਹਦੇ। ਇਸ ਕਰਕੇ ਜੀ ਸਾਰੇ ਬੰਦੇ ਇਕੱਠੇ ਹੋਏ ਹੋਏ ਨੇ, ਉਹਦੇ ਤੇ ਐਲੀਗੇਸ਼ਨ ਲਾਏ ਨੇ, ਸਟੇ ਆਰਡਰ ਆ ਰਹੇ ਨੇ, ਤੁਹਾਨੂੰ ਸਟੇ ਆਰਡਰ ਦੇ ਦਿੰਦੇ ਆ। ਸਾਰਾ ਪ੍ਰਸ਼ਾਸਨ ਆਪਣੇ ਸਾਰੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ।
ਲੇਕਿਨ ਤੁਹਾਡੇ ਮੈਂਬਰ ਕਿੰਨੇ ਹੈ?
ਸਾਡੇ ਮੈਂਬਰ ਪੰਜ ਨੇ ਜੀ।
ਉਹਨਾਂ ਦੇ 6 ਮੈਂਬਰ ਹੈ, ਉਹ ਸਰਬਸੰਮਤੀ ਨਾਲ ਇੰਦਰਜੀਤ ਨੂੰ ਪ੍ਰਧਾਨਗੀ।
ਨਹੀਂ, ਉਹ ਹਜੇ ਮੈਂਬਰ ਉਹਨਾਂ ਦੇ ਪੂਰੇ ਨਹੀਂ ਹੋਏ ਨਾ ਜੀ, ਹਜੇ ਐਲੀਗੇਸ਼ਨ ਇੱਕ ਮੈਂਬਰ ਦੇ ਉੱਪਰ ਤਾਂ, ਇੱਕ ਮੈਂਬਰ ਦੇ ਉੱਪਰ ਐਲੀਗੇਸ਼ਨ ਆ ਜੀ, ਉਹ ਮੈਂਬਰ ਉਸ ਪਿੰਡ ਦਾ ਨਹੀਂ ਹੈਗਾ। ਪਹਿਲੀ ਗੱਲ ਤਾਂ ਜੀ ਤੁਸੀਂ ਉਹ ਮੈਂਬਰ ਨੂੰ ਪੁੱਛੋ ਵੀ ਉਹ ਕਿਹੜੇ ਪਿੰਡ ਦਾ। ਤੁਸੀਂ ਆ ਹਿਆਣੇ ਦੇ ਖੜੇ ਨੇ, ਉਹ ਪੁੱਛ ਲਓ ਹਿਆਣੇ ਪਿੰਡ ਦਾ ਜੀ ਉਹ। ਪਹਿਲੀ ਗੱਲ ਉਹ ਪੁੱਛੋ ਵੀ ਕਿਹੜੇ ਪਿੰਡ ਦਾ ਜੀ ਉਹ। ਇੱਕ ਉਹ ਲੰਬੜਦਾਰ ਆ ਜੀ ਹਿਆਣੇ ਪਿੰਡ ਦਾ, ਦੂਸਰੇ ਪਿੰਡ ਤੋਂ ਜਾ ਕੇ ਉਹਨੇ ਉਹ ਆਪਣੇ ਮੈਂਬਰ ਬਣ ਗਿਆ। ਇਹ ਹੋ ਨਹੀਂ ਸਕਦਾ। ਇਸ ਕਰਕੇ ਅਸੀਂ ਸ਼ਿਕਾਇਤ ਕਰੀ ਆ, ਸ਼ਿਕਾਇਤ ਦੇ ਵਿੱਚ ਪ੍ਰਸ਼ਾਸਨ ਦੇਖਦਾ, ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਸਾਨੂੰ ਮਨਜ਼ੂਰ ਆ।
ਸੈਕਟਰੀ ਸਾਹਿਬ ਮੌਜੂਦ ਹੈਗੇ ਇੱਥੇ?
ਨਹੀਂ, ਸੈਕਟਰੀ ਸਾਹਿਬ ਮਤਲਬ ਕਿਸੇ ਆਪਣੇ ਕੰਮ ਕਰੀ ਗਏ ਹੋਣਗੇ ਜੀ ਕਿਤੇ।
ਵੀ ਤੁਹਾਨੂੰ ਲੱਗਦਾ ਬਿਨਾਂ ਸੈਕਟਰੀ ਸਾਹਿਬ ਦੇ ਹੁੰਦੇ ਕਿ ਮਤਾ ਪੈ ਸਕਦਾ ਹੈ?
ਨਹੀਂ, ਬਿਨਾਂ ਸੈਕਟਰੀ ਸਾਹਿਬ ਤੋਂ ਮਤਾ ਪਾਈ ਨਹੀਂ।
ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਛੋਟਾ ਹਿਆਣਾ ਜੀ।
ਤੁਹਾਡੇ ਪਿੰਡਾਂ ਦੇ ਵਿੱਚ ਇਹ ਨਾਹਕ ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ
ਇਹ ਦੇਖੋ ਜੀ, ਬਿਲਕੁਲ ਝੂਠਾ। ਇਹ ਲੰਬੜਦਾਰ ਆ ਜਨੌਦੇ ਦਾ ਜੀ, ਜਨੌਦੀ ਜਾਇਦਾਦ ਆ ਜੀ ਇਹਨਾਂ ਦੀ ਸਾਰੀ। ਚਲੋ ਉਦੋਂ ਬਾਅਦ ਕੀ ਕਹਿੰਦੇ ਨੇ ਇਹਨੂੰ, ਕੋਈ ਘਰੇਲੂ ਕੰਮ ਆਉਂਦਾ ਸਾਡੇ ਲਵੇ ਆਉਂਦਾ ਜਾਂਦਾ, ਮੈਂ ਗਵਾਂਢੀ ਹਾਂ ਜੀ ਇਹਨਾਂ ਦਾ। ਤੇ ਕੀ ਕਹਿੰਦੇ ਸਾਰੀ ਜਾਇਦਾਦ ਸਾਰੀ ਇਹਦੀ ਜਨੌਦੇ ਆ ਜੀ, ਜਿਹੜਾ ਅੱਜ ਦੇ ਝੂਠਾ ਦੂਸ਼ਣ ਲਾ ਰਹੇ ਨੇ ਜੀ ਸਾਰਾ।
ਇਹਨਾਂ ਦੀ ਕੋਈ ਇੱਥੇ ਇਸ ਮਤਾ ਹਰਿਆਣਾ ਖੁਦ ਕੋਈ
ਨਾ ਜੀ ਨਾ, ਕੁਛ ਨਹੀਂ ਹੈ ਜੀ।
ਉਹਦਾ ਕੌਣ ਹੈ ਜੀ?
ਇਹ ਆਪਣੇ ਕੁੜੀ ਹੈ ਜੀ।
ਇਹਨਾਂ ਦਾ ਕੀ ਰਿਸ਼ਤਾ ਹੈ?
ਇਹ ਵਿਆਹਿਆ ਵਾ ਜੀ।
ਹਾਂਜੀ, ਇਹ ਮਤਾ ਪਾਇਆ ਤੁਹਾਨੂੰ
ਜੀ, ਬਹੁਤ ਖੁਸ਼ੀ ਵਾਲਾ ਦਿਨ ਤੇ ਵਾਹਿਗੁਰੂ ਦੀ ਅਪਾਰ ਕਿਰਪਾ, ਜਿਹੜੇ ਇੰਨੇ ਔਕੜਾਂ ਦੇ ਵਿੱਚੋਂ ਦੀ ਲੰਘਦੇ ਹੋਏ ਅਸੀਂ ਛੇ ਮੈਂਬਰ ਇਕੱਠੇ ਹੋ ਕੇ ਸਰਦਾਰ ਇੰਦਰਜੀਤ ਸਿੰਘ ਨੂੰ ਪ੍ਰਧਾਨਗੀ ਦਾ ਤਾਜ ਬਖਸ਼ਿਆ ਤੇ ਸਾਡੀ ਛੇਆਂ ਦੀ ਬਹੁਤ ਬਹੁਮਤ ਆ ਤੇ ਉਹਦੇ ਵਿੱਚ ਜੋ ਵੀ ਅਹੁਦੇ ਵੰਡੇ ਗਏ ਨੇ, ਸਾਰਿਆਂ ਦੀ ਸਹਿਮਤੀ ਨਾਲ ਵੰਡੇ ਗਏ ਨੇ ਤੇ ਥੋੜਾ ਜਿਹਾ ਕਿਰਪਾ ਕਰਨ ਬਸ ਵੀ ਸਰਕਾਰੀ ਦਬਾਅ ਇੱਥੇ ਨਾ ਪਾਇਆ ਜਾਵੇ।
ਸਰਕਾਰਾਂ ਨੂੰ ਕੀ ਅਪੀਲ ਕਰੋਗੇ? ਇਤਨਾ ਵੱਡਾ ਦਾਇਰਾ ਹੈ, ਸੋਸਾਇਟੀ ਹੈ, ਸਰਕਾਰਾਂ ਨੂੰ ਕੀ ਲੱਗਦਾ ਇਹਨਾਂ ਦੇ ਧਿਆਨ ਵੱਲ ਨਹੀਂ ਆ ਰਿਹਾ ਸਰਕਾਰ ਵੱਲ?
ਸਰਕਾਰਾਂ ਨੂੰ ਤਾਂ ਚਲੋ ਇਹਨਾਂ ਜਾਣੀ ਜਾਣ ਨੇ, ਪਰ ਆਏ ਆ ਵੀ ਅਸੀਂ ਨੇ ਵੋਟਾਂ ਪਾਉਣੀਆਂ ਨੇ ਮੁੜ ਕੇ। ਸਰਕਾਰਾਂ ਨੂੰ ਵੋਟਾਂ ਅਸੀਂ ਨੇ ਹੀ ਪਾਉਣੀਆਂ ਨੇ, ਅਸੀਂ ਵੀ ਉਹਨਾਂ ਦੇ ਹੀ ਬੰਦੇ ਹਾਂ। ਥੋੜਾ ਜਿਹਾ ਚਲੋ ਕਿਸੇ ਦੇ ਕਹਿਣ ਸੁਣ ਤੇ ਫਰਕ ਪੈ ਜਾਂਦਾ ਸਮਝਣ 'ਚ। ਅਸੀਂ ਕੋਈ ਸਰਕਾਰਾਂ ਤੋਂ ਬਾਹਰ ਨਹੀਂ ਹੈਗੇ। ਜਿਹਦੀ ਵੀ ਸਰਕਾਰ ਪੰਜਾਬ 'ਚ ਬਣਦੀ ਆ, ਪੰਜਾਬ ਉਹਦਾ ਹੋ ਜਾਂਦਾ, ਪੰਜਾਬ ਵਾਸੀ ਉਹਨਾਂ ਦੇ ਹੋ ਜਾਂਦੇ। ਅਸੀਂ ਉਹਨਾਂ ਦੇ ਹੀ ਆ। ਜਦ ਮਰਜ਼ੀ ਸਾਨੂੰ ਬੁਲਾਉਣ, ਅਸੀਂ ਜਾਣ ਨੂੰ ਤਿਆਰ ਆ, ਨੋ ਪ੍ਰੋਬਲਮ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਸੋਸਾਇਟੀ ਦੀ ਪ੍ਰਧਾਨਗੀ ਚੋਣ ਸੀ, ਕੀ ਮਤਾ ਪਾਇਆ ਗਿਆ, ਕੀ ਕਾਰਵਾਈ ਕਰੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਅੱਜ 23 ਤਰੀਕ ਨੂੰ, 23/12/2024 ਅੱਜ ਦਾ ਦਿਨ, ਮਤਲਬ ਕਿ ਸਾਨੂੰ ਸਕੱਤਰ ਦਰਸ਼ਨ ਸਿੰਘ ਵੱਲੋਂ ਬੁਲਾਵਾ ਦਿੱਤਾ ਗਿਆ ਸੀ ਵੀ ਅੱਜ ਕਮੇਟੀ ਦਾ ਮਤਾ ਪਾਸ ਕਰਨਾ, ਠੀਕ ਹੈ ਜੀ। ਉਹਦਾ ਕੋਰਮ ਸਾਡੇ ਲਈ ਪੂਰਾ ਹੈ, 6 ਦੇ 6 ਮੈਂਬਰ, 11 ਦੇ ਵਿੱਚੋਂ ਮਤਲਬ ਕਿ 6 ਮੈਂਬਰ ਹੋਣੇ ਜਿਵੇਂ ਬਹੁਮਤ ਲਈ, ਉਹ ਸਾਡੇ ਸਾਰੇ ਆਦੇਸ਼ 6 ਦੇ 6 ਮੈਂਬਰ ਮੌਜੂਦ ਨੇ। ਤੇ ਪਰੰਤੂ ਅਸੀਂ ਇੱਥੇ ਪਹੁੰਚੇ ਤਾਂ 9:30 ਤੋਂ 10 ਦੇ ਕਰੀਬ, ਤਾਂ ਇੱਥੇ ਨਾ ਤਾਂ ਸਕੱਤਰ ਸਾਹਿਬ ਦਰਸ਼ਨ ਸਿੰਘ ਹਨ ਸਰਕਾਰੀ ਦਬਾਅ ਕਾਰਨ, ਨਾ ਹੀ ਸੇਲਜ਼ਮੈਨ ਸਰਦਾਰ ਜਸਵੀਰ ਸਿੰਘ ਹਨ। ਇਹ ਸਰਕਾਰ ਦਾ ਬਹੁਤ ਵੱਡਾ ਦਬਾਅ ਹੈ ਕਿ ਇੱਥੇ ਨਾ ਪਹੁੰਚਿਆ ਜਾਏ ਤਾਂ ਕਿ ਜੋ ਕਮੇਟੀ ਹੈ ਉਹਦੀ ਕਾਰਵਾਈ ਅੱਗੇ ਨਾ ਪਾਈ ਜਾ ਸਕੇ। ਤੇ ਇਸ ਕਰਕੇ ਮਤਲਬ ਕਿ ਹੁਣ ਸਾਡੀ ਅੱਜ ਉਹਨਾਂ ਦੀ ਗੈਰ ਹਾਜ਼ਰੀ ਕਾਰਨ ਸਾਡੀ ਕਮੇਟੀ ਦੇ ਮੈਂਬਰਾਂ ਵੱਲੋਂ, ਸਾਰਿਆਂ ਵੱਲੋਂ ਸਰਦਾਰ ਬਚਿੱਤਰ ਸਿੰਘ ਨੂੰ ਇਹਦੀ ਪ੍ਰਧਾਨਗੀ ਕਰਨ ਦਾ ਮਤਲਬ ਕਿ ਇੱਕ ਅਧਿਕਾਰ ਦਿੱਤਾ ਗਿਆ ਹੈ, ਠੀਕ ਹੈ ਜੀ। ਉਹ ਅਧਿਕਾਰ ਉਹਨਾਂ ਨੇ ਆਪਣਾ ਮੌਜੂਦ ਕੀਤਾ ਹੈ ਸ਼ਾਮਲ। ਉਹ ਅਧਿਕਾਰ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ ਹੈ ਤੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਨਾਹਰ ਸਿੰਘ ਜੀ ਨੂੰ ਤੇ ਮੀਤ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਨੂੰ ਤੇ ਖਾਤਿਆਂ ਤੇ ਸਾਈਨ ਕਰਨ ਸਰਦਾਰ ਜੋਗਿੰਦਰ ਸਿੰਘ ਨੂੰ, ਮਸ਼ੀਨਰੀ ਖਾਦ ਦੀ ਸਾਂਭ ਸੰਭਾਲ ਲਈ ਸਰਦਾਰ ਫਤਿਹਪੁਰ ਸਿੰਘ ਤੇ ਸ਼੍ਰੀਮਤੀ ਮਨਜੀਤ ਕੌਰ ਨੂੰ ਬਣਾਇਆ ਗਿਆ।
ਕਾਰਨ ਕੀ ਲੱਗਦਾ, ਉਹਨਾਂ ਦੀ ਗੈਰ ਹਾਜ਼ਰ ਹੋਣ ਦਾ ਕਾਰਨ ਕੀ ਲੱਗਦਾ?
ਇਹਦਾ ਕਾਰਨ ਤਾਂ ਸਰ ਇਹੀ ਹੈ ਕਿ ਕਮੇਟੀ ਨਾ ਬਣ ਸਕੇ ਇਸ ਗਰੁੱਪ ਵੱਲੋਂ, ਕਮੇਟੀ ਨਾ ਬਣੇ, ਇਹਦੇ ਵਿੱਚ ਔਕੜਾਂ ਪਾਉਣਾ ਵੀ ਇਹਨੂੰ ਰੋਕਿਆ ਜਾ ਸਕੇ ਤਾਂ ਅਸੀਂ ਅੱਗੇ ਕੋਈ ਹੋਰ ਕਾਰਵਾਈ ਕਰ ਸਕੀਏ ਤੇ ਅਸੀਂ ਆਪਣੇ ਤੌਰ ਤੇ ਕਮੇਟੀ ਬਣਾ ਸਕੀਏ ਦੂਜੇ ਗਰੁੱਪ ਵੱਲੋਂ, ਮਤਲਬ ਕਿ ਆਮ ਆਦਮੀ ਪਾਰਟੀ ਵੱਲੋਂ।
ਦੋਨੋਂ ਪਾਰਟੀਆਂ ਦੇ ਕਿੰਨੇ ਮੈਂਬਰ ਹੈ ਟੋਟਲ?
ਦੋਨੋਂ ਪਾਰਟੀ ਦੇ 11 ਮੈਂਬਰ ਨੇ।
ਕਿਤਨੇ ਕਿਤਨੇ ਹੈ ਤੁਹਾਡੇ ਵੱਲ, ਕਿਤਨੇ ਔਰ ਉੱਧਰ ਕਿਤਨੇ ਹੈ?
ਸਾਡੇ ਕਨੀ 6 ਮੈਂਬਰ ਹੈ ਜੀ, ਉਹਨਾਂ ਕਨੀ 5 ਮੈਂਬਰ ਹੈ।
ਤੇ ਹੁਣ ਤੁਹਾਡੇ ਵੱਲੋਂ ਮਤਾ ਪਾ ਦਿੱਤਾ ਗਿਆ?
ਹਾਂ, ਸਾਡੇ ਵੱਲੋਂ ਮਤਾ ਪਾਸ ਕੀਤਾ।
ਅੱਗੇ ਕੀ ਕਾਰਵਾਈ ਕਰੋਗੇ?
ਅੱਗੇ ਤਾਂ ਸਰ ਅਸੀਂ ਇਹੀ ਕਾਰਵਾਈ ਕਰਾਂਗੇ ਵੀ ਅਸੀਂ ਇਸ ਕਮੇਟੀ ਨੂੰ, ਮਤਲਬ ਕਿ ਜਿਹੜੀ ਸਾਡੀ ਸਹਿਕਾਰੀ ਸਭਾ ਹੈ, ਇਹਨੂੰ ਚੰਗੇ ਤਰੀਕੇ ਨਾਲ ਚਲਾ ਸਕੀਏ। ਕਿਸਾਨਾਂ ਦੀ ਜੋ ਵੀ ਸਮੱਸਿਆ ਨੇ ਉਹਨਾਂ ਦਾ ਹੱਲ ਵਧੀਆ ਤਰੀਕੇ ਨਾਲ ਲੱਭ ਕੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਚਲਾਇਆ ਜਾਏ ਤਾਂ ਕਿਸਾਨਾਂ ਨੂੰ ਕੋਈ ਵੀ ਅੱਗੇ ਮੁਸ਼ਕਲ ਨਾ ਆਵੇ, ਕਿਉਂਕਿ ਹੁਣ ਪਿਛਲੇ 8-9 ਮਹੀਨੇ ਵਿੱਚ ਬਹੁਤ ਹੀ ਮੁਸ਼ਕਲਾਂ ਕਿਸਾਨਾਂ ਨੂੰ ਝੱਲਣੀਆਂ ਪਈਆਂ ਨੇ। ਇਹਦੇ ਵਿੱਚ ਖਾਦ ਆ ਗਿਆ, ਮਸ਼ੀਨਰੀ ਆ ਗਈ, ਤੇ ਕਿਉਂਕਿ ਮਸ਼ੀਨਰੀ ਤਾਂ ਆਮ ਮਾੜੂ ਕਿਸਾਨ ਨੂੰ ਮਿਲੀ ਹੋਈ ਕਿ ਟੁੱਟੀ ਪਈ ਸੀ ਮਸ਼ੀਨਰੀ। ਕਮੇਟੀ ਨਾ ਹੋਣ ਕਾਰਨ ਇੱਥੇ ਮਸ਼ੀਨਰੀ ਦੀ ਕੋਈ ਸਾਂਭ ਸੰਭਾਲ ਨਹੀਂ ਕੀਤੀ ਗਈ ਤੇ ਪ੍ਰੋਪਰ ਜੋ ਖਾਦ ਹੈ, ਖਾਦ ਵੀ ਨਹੀਂ ਮੰਗਵਾ ਸਕੇ ਸਕੱਤਰ ਸਾਹਿਬ, ਕਿਉਂਕਿ ਜਦੋਂ ਕਮੇਟੀ ਹੁੰਦੀ ਹੈ ਤਾਂ ਉਹ ਮਤਾ ਪਾਸ ਕਰਦੀ ਹੈ, ਤਾਂ ਉਹ ਸਾਈਨ ਵੀ ਕਰਦੀ ਹੈ, ਤਾਂ ਉਹਦੇ ਅਧਿਕਾਰ ਵੀ ਹੁੰਦੇ ਨੇ। ਉਹ ਖਾਦ ਦੇ ਲਈ ਇੰਸਪੈਕਟਰ ਜਾਂ ਮਹਿਕਮਿਆਂ ਨੂੰ ਮਿਲਦੀ ਹੈ ਆਪਣੇ ਆਪਣੇ ਨੂੰ। ਇਸ ਕਰਕੇ ਇੱਥੇ ਹੁਣ ਬਿਲਕੁਲ ਸਿਸਟਮ ਖਰਾਬ ਸੀ। ਅਸੀਂ ਅੱਗੇ ਬਹੁਤ ਵਧੀਆ ਸਿਸਟਮ ਚਲਾਉਣ ਦੀ ਕੋਸ਼ਿਸ਼ ਨਹੀਂ ਬਲਕਿ ਪੂਰਾ ਕਰਾਂਗੇ ਇਹਨੂੰ ਸਿਸਟਮ ਵਧੀਆ।
ਸੈਕਟਰੀ ਨਾ ਆਉਣ ਦਾ ਕਾਰਨ ਤੁਸੀਂ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ?
ਇਹ ਸਰ ਉੱਚ ਅਧਿਕਾਰੀਆਂ ਨਾਲ ਤਾਂ ਨਹੀਂ ਕੋਈ ਗੱਲਬਾਤ ਹੋਈ, ਪਰੰਤੂ ਹਾਂ, ਪਹੁੰਚ ਕਰਾਂਗੇ, ਡੀਆਰ ਸਾਹਿਬ ਕੋਲ ਵੀ ਪਹੁੰਚ ਕਰਾਂਗੇ, ਏਆਰ ਸਾਹਿਬ ਕੋਲ ਵੀ ਪਹੁੰਚ ਕਰਾਂਗੇ, ਹੋਇਆ ਤਾਂ ਉਦੋਂ ਵੱਡੇ ਅਫਸਰ ਨੇ ਜੇਆਰ ਸਾਹਿਬ, ਉਹਨਾਂ ਕੋਲ ਵੀ ਪਹੁੰਚ ਕਰਾਂਗੇ।
ਗੱਲ ਕਰੋਗੇ, ਪਹੁੰਚ ਕਰੋਗੇ? ਸਰਕਾਰਾਂ ਨੂੰ ਕੀ ਅਪੀਲ ਕਰਨੀ ਜੀ, ਏਡੀ ਵੱਡੀ ਸੰਸਥਾ ਹੈ, ਏਡੀ ਵੱਡੀ ਸੁਸਾਇਟੀ ਹੈ, ਇਹਨਾਂ ਨਾਲ ਉਹਦੇ ਵੱਲ ਦੇਖ ਰੇਖ ਨਹੀਂ ਕਰੀ ਜਾਂਦੀ, ਸਰਕਾਰਾਂ ਨੂੰ ਕੀ ਅਪੀਲ ਕਰੋਗੇ?
ਸਰਕਾਰਾਂ ਤੇ ਇਹੀ ਅਪੀਲ ਕਰਾਂਗੇ ਵੀ ਇਹ ਬਹੁਤ ਵੱਡਾ ਅਦਾਰਾ ਹੈ ਸਹਿਕਾਰੀ ਸਭਾ ਦਾ, ਇਹ ਖਾਸ ਕਰਕੇ ਕਿਸਾਨਾਂ ਲਈ ਹੈ, ਜਿਹਦੇ ਵਿੱਚ ਮਾੜੂ ਕਿਸਾਨ ਜਾਂ ਵੱਡੇ ਕਿਸਾਨ, ਜ਼ਿਆਦਾਤਰ ਮਾੜੂ ਕਿਸਾਨਾਂ ਲਈ ਇਹ ਬਹੁਤ ਹੀ ਵਧੀਆ ਇੱਕ ਕੇਂਦਰ ਸੀ, ਜਿਹਦੇ ਲਈ ਮਤਲਬ ਕਿ ਇਹਨੂੰ ਮਤਲਬ ਕਿ ਕਿਸਾਨਾਂ ਦੀ ਮਦਦ ਕਰਦਾ ਸੀ। ਇਸ ਨੂੰ ਨਾ ਖੜਾਇਆ ਜਾਵੇ, ਇਸ ਦੇ ਵਿੱਚ ਕੋਈ ਵੀ ਦਿੱਕਤ ਨਾ ਪਾਏ, ਇਹਦੀ ਚੋਣ ਵਧੀਆ ਤਰੀਕੇ ਨਾਲ ਕਰਾਈ ਜਾਵੇ, ਤਾਂ ਜੋ ਕਮੇਟੀ ਜਾਂ ਜੋ ਵੀ ਕੋਰਮ ਪੂਰਾ ਹੋ ਗਿਆ ਤਾਂ ਉਹਦੇ ਵਿੱਚ ਕੋਈ ਵੀ ਦਿੱਕਤ ਜਾਂ ਰੋੜਾ ਨਾ ਪਾਏ, ਉਸ ਨੂੰ ਬੰਦ ਕੀਤਾ ਜਾਵੇ।
ਹਾਂਜੀ ਪ੍ਰਧਾਨ ਜੀ, ਠੀਕ ਹੋ ਗਏ ਇੰਦਰਜੀਤ ਜੀ।
ਤਾਂ ਜਿਹੜਾ ਅੱਜ ਦਾ ਦਿਨ ਆ, ਆਪਣੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ ਤੇ ਮੈਨੂੰ ਪੰਜ ਮੈਂਬਰਾਂ ਨੇ ਮਤਲਬ ਬਖਸ਼ਿਆ ਤੇ ਪ੍ਰਧਾਨਗੀ ਵਿੱਚ ਮੈਂ ਉਹਦੀ ਦਾਤ ਬਖਸ਼ੀ ਮੈਨੂੰ, ਤੇ ਮੈਂ ਸਭ ਸਾਰਿਆਂ ਦਾ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੈਨੂੰ ਇਹਦੇ ਕਾਬਲ ਸਮਝਿਆ। ਤੇ ਬਾਕੀ ਜਿਹੜੀ ਗੱਲ ਰਹੀ ਅੱਗੋਂ ਆਪਣੇ ਜਿਹੜੇ 23/12 ਨੂੰ ਆਪਣੀ ਚੋਣ ਦੀ ਪ੍ਰਧਾਨਗੀ ਦੀ, ਤੇ ਨਾ ਤਾਂ ਸੈਕਟਰੀ ਸਾਹਿਬ ਆਏ ਆਪਣੇ ਦਰਸ਼ਨ ਸਿੰਘ ਜੀ, ਨਾ ਸੇਵਾ ਜ਼ਿੰਮੇਵਾਰ ਜਸਵੀਰ ਸਿੰਘ ਜੀ ਆਏ ਨੇ। ਤੇ ਉਹ ਗੈਰ ਹਾਜ਼ਰੀ ਦਾ ਕਾਰਨ ਉਹਨਾਂ ਦਾ ਵੀ ਸਿਆਸੀ ਦਬਾਅ ਮੰਨਿਆ ਜਾਂਦਾ ਜੀ। ਤੇ ਸਾਡੇ ਲਈ ਬਹੁਮਤ ਪੂਰਾ ਜੀ ਛੇ ਬੰਦਿਆਂ ਦਾ, ਤੇ ਦੂਜੀ ਪਾਰਟੀ ਦੇ ਪੰਜ।
ਸੈਕਟਰੀ ਤੋਂ ਇਲਾਵਾ ਤੁਸੀਂ ਆਪਣੇ ਲੈਵਲ ਤੇ ਬਹੁਮਤ ਨਾਲ ਮਤਾ ਪਾ ਸਕਦੇ ਹੋ।
ਪਾ ਸਕਦੇ ਹਾਂ ਜੀ। ਤੇ ਬਾਕੀ ਇਹ ਮਤਾ ਜੀ ਜੋ ਰਜਿਸਟਰ ਵਗੈਰਾ ਇਹ ਕੋਈ ਏਆਰ ਸਾਹਿਬ ਦੇ ਡੀਆਰ ਸਾਹਿਬ ਕੋਲ ਜਾਵਾਂਗੇ ਲੈ ਕੇ।
ਕਾਰਨ ਕੀ ਮੰਨਦੇ ਹੋ, ਉਹਨਾਂ ਦੀ ਗੈਰ ਹਾਜ਼ਰੀ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਦਾ ਸਿਆਸੀ ਦਬਾਅ ਆ ਜੀ। ਦੇਖੋ, ਪਹਿਲਾਂ ਵੀ ਸਾਡੀ ਚੋਣ ਰੱਦ ਕੀਤੀ ਗਈ ਆ ਤੇ ਜਿਸ ਦਿਨ ਚੋਣ ਹੋਣੀ ਸੀ ਉਸ ਦਿਨ ਪੁਲਿਸ ਬਹੁਤ ਲੱਗੀ ਤੇ ਉਦੋਂ ਬਾਅਦ ਉਹਨਾਂ ਦੀ ਦੇਖੋ ਜੀ ਆਪਾਂ ਨੂੰ ਉਹਨਾਂ ਨੇ ਬੁਲਾਵਾ ਦਿੱਤਾ ਹੋਇਆ ਸੀ 11 ਮੈਂਬਰਾਂ ਨੂੰ ਕਿ ਮੌਕੇ ਤੇ ਪਹੁੰਚੋ।
ਤੇ ਸਾਡੇ 6 ਮੈਂਬਰ ਹਾਜ਼ਰ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੀ ਪ੍ਰਵਾਨਗੀ ਵਿੱਚ ਮੈਨੂੰ ਪ੍ਰਧਾਨਗੀ ਮਿਲੀ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਆਪਾਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਇਹ ਕੰਮ ਹੈ, ਇਸ ਤੋਂ ਮਤਲਬ ਆਪਾਂ ਸਿਆਸੀ ਸਿਆਸੀ ਵੀ ਵੈਰ ਤੋਂ ਦੂਰ ਲਾ ਕੇ ਤੇ ਆਪਾਂ ਇਹ ਚੀਜ਼ ਨੂੰ ਅੱਗੇ ਬੜਾਵਾ ਦਈਏ, ਕਿਉਂਕਿ ਇਹਦਾ ਵੀ ਮਤਲਬ ਆਪਣੇ ਛੋਟੇ ਜ਼ਿਮੀਂਦਾਰਾਂ ਵਾਸਤੇ, ਕਿਸਾਨਾਂ ਵਾਸਤੇ। ਹੁਣ ਦੇਖੋ, ਹੁਣ ਡੀਏਪੀ ਦੀ ਪ੍ਰੋਬਲਮ ਬਹੁਤ ਆਈ ਹੈ ਪਹਿਲਾਂ, ਹੁਣ ਯੂਰੀਏ ਦੀ ਪ੍ਰੋਬਲਮ ਆ ਰਹੀ ਆ ਤੇ ਅੱਗੇ ਵਾਸਤੇ ਇਹ ਚੀਜ਼ਾਂ ਮਤਲਬ ਅਸੀਂ ਆਉਣ ਨਹੀਂ ਦੇਵਾਂਗੇ। ਸਮਾਂ ਮਗਰੋਂ ਅਸੀਂ ਚੱਲਾਂਗੇ, ਕੰਮ ਕਰਾਂਗੇ ਜੀ।
ਇੰਦਰਜੀਤ ਜੀ, ਜਿੱਦਾਂ ਕਹਿੰਦੇ ਵੀ ਕੋਈ ਵੀ ਜਾਂ ਮਤਾ ਪੈਂਦਾ ਜਾਂ ਕੁਝ ਵੀ ਹੁੰਦਾ, ਜੇ ਸਰਬਸੰਮਤੀ ਨਾਲ ਹੁੰਦਾ, ਦੋ ਪਾਰਟੀਆਂ ਮੌਜੂਦ ਹੋਣ ਤੇ ਦੂਜੀ ਪਾਰਟੀ ਵੀ ਹੁਣ ਸਹਿਮਤੀ ਹੈ ਤੁਹਾਡੇ ਨਾਲ?
ਇਹ ਇਹਦੇ ਵਿੱਚ 11 ਮੈਂਬਰ ਹੁੰਦੇ ਨੇ ਜੀ ਟੋਟਲ। ਉਹਦੇ ਵਿੱਚ ਜਿਹਦੇ ਪੱਖ ਵਿੱਚ 6 ਮੈਂਬਰ ਹੁੰਦੇ ਨੇ, ਉਹ ਸਰਬਸੰਮਤੀ ਨਾਲ ਪ੍ਰਧਾਨ ਚੁਣ ਸਕਦਾ। ਸਾਡੇ 6 ਮੈਂਬਰ ਹਾਜ਼ਰ ਨੇ ਤੇ ਇਹਨਾਂ ਪੰਜਾਂ ਨੇ ਮਤਲਬ ਛੇਵਾਂ ਮੈਂ ਆ, ਇਹਨਾਂ ਰਲ ਕੇ ਮੈਨੂੰ ਪ੍ਰਧਾਨ ਬਣਾਇਆ। ਤੇ ਜਿਹਦੇ ਲਈ 6 ਮੈਂਬਰ ਹੁੰਦੇ ਨੇ, ਬਹੁਮਤ ਮੰਨਿਆ ਜਾਂਦਾ। ਤੇ ਜਿਹੜੀ ਗੱਲ ਰਹੀ, ਉਹਨਾਂ ਨੂੰ ਗੈਰ ਹਾਜ਼ਰ, ਉਹ ਸਿਆਸੀ ਦਬਾਅ ਆਪਣੀਆਂ ਤੇ ਤਾਂ ਕਰਕੇ ਪਰ ਸਾਨੂੰ ਅਧਿਕਾਰ ਹੁੰਦਾ ਇਹ ਚੀਜ਼ ਦਾ ਤੇ ਅਸੀਂ ਆਪਣਾ ਮਤਲਬ ਮਤਾ ਪਾ ਲਿਆ ਤੇ ਮਤਾ ਲੈ ਕੇ ਇਹ ਆਸਾ ਕੋਈ ਆਸਾ ਲੈ ਜਾਵਾਂਗੇ।
ਤੇ ਦੀ ਪੂਰੀ ਸਹਿਮਤੀ ਹੈ ਇਹਨਾਂ
ਪਿੰਡ ਦੇ ਲੋਕ ਬਾਹਰ ਖੜੇ ਨੇ। ਹਾਂਜੀ।